ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਨਸ਼ੇ ਦੇ ਦੈਂਤ ਨੇ ਇੱਕ ਹੋਰ ਬਾਈ ਸਾਲਾ ਨੌਜਵਾਨ ਨੂੰ ਹਮੇਸ਼ਾ ਹਮੇਸ਼ਾ ਲਈ ਮੌਤ ਦੀ ਗਹਿਰੀ ਨੀਂਦ ਸੁਲਾ ਦਿੱਤਾ। ਮ੍ਰਿਤਕ ਨੌਜਵਾਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਉਮਰਪੁਰ ਦਾ ਰਹਿਣ ਵਾਲਾ ਸੀ। ਇਸ ਦੌਰਾਨ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਸੀ ਕਿ ਪੁਲਿਸ ਦੀ ਮਿਲੀ ਭੁਗਤ ਨਾਲ ਨਸ਼ਾ ਵਿਕ ਰਿਹਾ ਹੈ ਤੇ ਕਿਉਂਕਿ ਪੁਲਿਸ ਵਾਲੇ ਨਸ਼ਾ ਤਸਕਰਾਂ ਨੂੰ ਪੈਸੇ ਲੈ ਕੇ ਛੱਡ ਦਿੰਦੇ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਤੇ ਸਰਕਾਰਾਂ ਪਾਸੋਂ ਮੰਗ ਕੀਤੀ ਕਿ ਹੋਰਨਾਂ ਘਰਾਂ ਦੇ ਚਿਰਾਗ ਬੁਝਾਉਣ ਵਾਲੇ ਇਹੋ ਜਿਹੇ ਨਸ਼ਾ ਤਸਕਰਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਂਬਰ ਪੰਚਾਇਤ ਨੂੰ ਮੈਂ ਮੈਂਬਰ ਪੰਚਾਇਤਾਂ ਨੂੰ ਕਹਿਣਾ, ਕਿਸੇ ਨੇ ਕੁਛ ਨਹੀਂ ਕੀਤਾ, ਕੋਈ ਹੱਲ ਨਹੀਂ ਸਾਡਾ ਕੀਤਾ।
ਆਹ ਕੁੜੀ ਵਿੱਚ ਆਹ ਕੁੜੀ ਵਿੱਚ ਚਿੱਟਾ ਸੀ।
ਬੜੀ ਵਧੀਆ ਜਾ ਕੇ ਦੇਖਿਆ, ਪੁਲਿਸ ਵਾਲੇ ਵੀ ਰਲ ਮਿਲ ਗਏ, ਪੈਸੇ ਲੈ ਲੈ ਕੇ ਖਾ ਲੈਣੇ ਤੇ ਕੁਛ ਨਹੀਂ ਛੱਡ ਦਿੰਦੇ।
ਪੁਲਿਸ ਵਾਲੇ ਵੀ ਵਿਚਾਰੇ ਫੜ ਲੈਂਦੇ।
ਪਰ ਮੈਨੂੰ ਕੋਈ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ। ਮੇਰਾ ਜੇਠਾ ਪੋਤਾ ਜੋ ਸਰ, ਮੈਂ ਦੋ ਵਾਰੀ ਉਹਨਾਂ ਦੇ ਘਰ ਗਈ।
ਜੀ।
ਨਿੱਕੂ ਮੁੰਡਾ ਉਹਦਾ ਮੇਰਾ ਨਾਂ ਸੰਮੀ ਆ, ਇੱਕ ਦਾ ਦੂਜਾ ਮੁੰਡਾ ਘੋੜਾ, ਉਹਦੇ ਪਿਓ ਨਾਲ ਕਾਲਾ। ਮੇਰੇ ਬੱਚੇ ਨੇ ਚਿੱਟੇ ਤੇ ਲਾ ਲਾ ਕੇ ਚਿੱਟਾ ਪਿਆ ਤਾ। ਰਾਤ ਮੈਂ ਢਾਈ ਵਜੇ ਤੱਕ ਘੁੰਮਦੀ ਰਹੀ, ਮੇਰਾ ਬੱਚਾ ਕਿਤੇ ਨਹੀਂ ਮੈਨੂੰ ਲੱਭਾ। ਜਦੋਂ ਮੈਂ ਤਿੰਨ ਵਜੇ ਉੱਠੀ ਤੇ ਮੇਰਾ ਅੱਗੇ ਦਰਵਾਜ਼ਾ ਖੁੱਲ੍ਹਾ ਪਿਆ ਸੀ। ਮੈਂ ਤੇ ਮਾੜਾ ਜਿਹਾ ਟੁੱਪਿਆ, ਮੈਂ ਖੋਲ੍ਹਿਆ ਤੇ ਜਦੋਂ ਮੈਂ ਦੇਖਿਆ, ਮੇਰਾ ਬੇਟਾ ਇੱਥੇ ਡਿੱਗਿਆ ਪਿਆ ਸੀ, ਸਿਰਿੰਜ ਇਹਦੀ ਬਾਂਹ ਦੇ ਵਿੱਚ ਲੱਗੀ ਪਈ ਸੀਗੀ। ਮੈਂ ਬੜੇ ਇਹਨਾਂ ਨੂੰ ਤਰਲੇ ਮਾਰੇ ਆਪਣੇ ਬੱਚੇ ਨੂੰ, ਕਿਹਾ ਮੇਰੇ ਬੱਚੇ ਨੂੰ ਨਾ ਦਿਓ ਚਿੱਟਾ, ਪਿਓ ਇਹਨਾਂ ਨੂੰ ਫਰੀ ਦੇ ਦੇ ਕੇ ਮੇਰੇ ਬੱਚੇ ਦਾ ਬੇੜਾ ਸੱਤਿਆਨਾਸ਼ ਕਰਦਾ। ਮੈਂ ਵਿਚਾਰਾ ਪੰਜਾਂ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਦੀ ਸੀਗੀ, ਪਰ ਮੇਰਾ ਬੇਟਾ ਖਾ ਲਿਆ, ਮੇਰਾ ਜੇਠਾ ਬੇਟਾ। ਮੈਂ ਕਿੱਥੋਂ ਲੈਣਾ ਆਪਣਾ ਬੱਚਾ? ਮੈਂ ਕਿੱਥੋਂ ਲੈਣਾ ਆਪਣਾ ਬੱਚਾ?
ਉਧਰ ਪਿੰਡ ਦੇ ਮੌਜੂਦਾ ਪੰਚ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਉਮਰ ਮਹਿਜ਼ ਬਾਈ ਸਾਲ ਦੀ ਸੀ ਅਤੇ ਮ੍ਰਿਤਕ ਨੌਜਵਾਨ ਸਰੀਰ ਵਿੱਚ ਇੰਜੈਕਸ਼ਨ ਲਗਾ ਰਿਹਾ ਸੀ ਤੇ ਇਸ ਦੌਰਾਨ ਨਸ਼ੇ ਦੀ ਓਵਰਡੋਜ਼ ਨਾਲ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਇਹ ਤਾਂ ਪਤਾ ਨਹੀਂ, ਮੈਂ ਤਾਂ ਗੁਰਦੁਆਰੇ ਮੈਨੂੰ ਪਤਾ ਲੱਗਾ, ਮੈਂ ਹੁਣੇ ਹੀ ਆਇਆ।
ਕੀ ਕਹਿਣਾ ਚਾਹੁੰਦੇ?
ਮੈਂ ਪਤਾ ਕਰ ਮੈਂ ਗੁਰੂ ਘਰ ਗਿਆ, ਉੱਥੇ ਪਤਾ ਲੱਗਾ ਵੀ ਇੱਦਾਂ ਇੱਦਾਂ ਡੈਥ ਹੋ ਗਈ, ਵੀ ਟੀਕਾ ਲਾਇਆ ਹੈ।
ਠੀਕ ਹੈ। ਤੁਸੀਂ ਮੋਤਬਾਰਾ ਤੇ ਕੋਈ ਰਕਾਉਂਦੇ ਨਹੀਂ, ਜਿੱਦਾਂ ਜਿੱਦਾਂ ਡੱਕਦੇ ਨਹੀਂ ਵੀ ਪਿੰਡ ਦੇ ਵਿੱਚ ਜੇ ਜੇ ਨਸ਼ਾ ਆਇਆ ਜੀ?
ਭਾਈ ਸਾਹਿਬ, ਹੋਈ ਨੀ ਇੱਥੇ ਹੋਈ ਸੀ ਆਪਣੀ ਮੀਟਿੰਗ ਹੋਈ ਸੀ, ਦ- ਦੱਸੀ ਦਾ ਬਥੇਰਾ ਬੱਚਿਆਂ ਨੂੰ, ਬੱਚੇ ਮੰਨਦੇ ਨਹੀਂ।
ਅ, ਜਿੱਦਾਂ ਅੱਜ ਇਹਨਾਂ ਦੇ ਘਰ ਇਦਾਂ ਦੇਖੋ, ਇੱਕ ਜੀ ਚੱਲ ਗਿਆ, ਮੁੜ ਕੇ ਵਾਪਸ ਨਹੀਂ ਆਉਣਾ, ਹਨਾ?
ਹਾਂਜੀ।
ਤੇ ਹੋਰ ਵੀ ਕਿਸੇ ਦਾ ਇਦਾਂ ਪਿੰਡ 'ਚ ਹੋ ਸਕਦਾ।
ਬਹੁਤ ਮਾੜਾ, ਬਹੁਤ ਮਾੜਾ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ ਕੁਛ?
ਭਾਈ ਸਰ, ਇਹੋ ਕਹਿਣਾ ਚਾਹੁੰਦੇ ਬੱਚਿਆਂ ਨੂੰ ਆਪਣਾ ਨਸ਼ੇ ਤੋਂ ਪਰਹੇਜ਼ ਕਰਨ, ਮਾਂ ਪਿਓ ਨੂੰ ਚਾਹੀਦਾ ਸਮਝਾਉਣਾ, ਬੱਚੇ ਸਮਝਦੇ ਨਹੀਂ ਹੈਗੇ, ਹੁਣ ਕੀ ਕੀਤਾ ਜਾਏ।